ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਜਿੱਥੇ ਕਿ ਦਰਿਆਵਾਂ ਦੇ ਪਾਣੀ ਦੀ ਮਾਰ ਨੇ ਪਹਿਲਾਂ ਹੀ ਪੰਜਾਬ ਨੂੰ ਕਾਫੀ ਵੱਡਾ ਨੁਕਸਾਨ ਪਹੁੰਚਾਇਆ, ਜਿੱਥੇ ਕਿ ਲੋਕਾਂ ਦੇ ਘਰ ਢਹਿ ਗਏ, ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਤੇ ਦੂਜੇ ਪਾਸੇ ਸ਼ਰਾਰਤੀ ਅਨਸਰ ਇੰਨਾ ਕੁਝ ਹੋਣ ਦੇ ਬਾਵਜੂਦ ਟਲ ਨਹੀਂ ਰਹੇ। ਆਏ ਦਿਨ ਇਹਨਾਂ ਠੱਗਾਂ ਦੇ ਵੱਲੋਂ ਕੋਈ ਨਾ ਕੋਈ ਨਵਾਂ ਤਰੀਕਾ ਅਪਣਾਇਆ ਜਾ ਰਿਹਾ ਹੈ, ਜਿੱਥੇ ਕਿ ਹੁਣ ਇੱਕ ਨਵਾਂ ਸਕੈਮ ਚੱਲਿਆ ਹੈ। ਦਰਅਸਲ ਜਿੱਥੇ ਦਰਿਆਵਾਂ ਦੇ ਪਾਣੀਆਂ ਨੇ ਘਰ ਢਹਿ ਢੇਰੀ ਕਰ ਦਿੱਤੇ ਨੇ, ਤਾਂ ਦੂਜੇ ਪਾਸੇ ਇਹਨਾਂ ਠੱਗਾਂ ਦੇ ਵੱਲੋਂ ਉਹਨਾਂ ਹੀ ਤਸਵੀਰਾਂ ਨੂੰ, ਵੀਡੀਓਜ਼ ਨੂੰ ਆਪਣਾ ਹਥਿਆਰ ਬਣਾਇਆ ਗਿਆ ਤੇ ਤਸਵੀਰਾਂ ਦੇ ਨਾਲ ਸਕੈਨਰ ਲਗਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਗਿਆ ਤੇ ਮਗਰਮੱਛ ਦੇ ਆਂਸੂ ਵਹਾ ਕੇ ਲੋਕਾਂ ਨੂੰ ਇਮੋਸ਼ਨਲੀ ਆਪਣੇ ਵੱਲ ਅਟਰੈਕਟ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਬਾਂਹ ਫੜੀ ਜਾਵੇ ਤੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਜਿੱਥੇ ਕਿ ਲੋਕਾਂ ਵੱਲੋਂ ਪੈਸੇ ਵੀ ਦਾਨ ਕੀਤੇ ਜਾ ਰਹੇ ਨੇ। ਪਰ ਉੱਥੇ ਹੀ ਜਦੋਂ ਇਸ ਬਾਰੇ ਜੋ ਅਸਲ ਵਿੱਚ ਪੀੜਤ ਪਰਿਵਾਰ ਨੇ, ਜਿਨ੍ਹਾਂ ਦੇ ਅਸਲ ਵਿੱਚ ਘਰ ਢਹੇ ਨੇ, ਜਦੋਂ ਉਹਨਾਂ ਨੂੰ ਪਤਾ ਚੱਲਦਾ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ ਕਿ ਆਖਰ ਅਜਿਹੀ ਘੜੀ ਦੇ ਵਿੱਚ ਇਹ ਠੱਗ ਇੱਦਾਂ ਕਿਵੇਂ ਕਰ ਸਕਦੇ ਨੇ। ਦਰਅਸਲ ਇਹ ਮਾਮਲਾ ਸਾਹਮਣੇ ਆਉਂਦਾ ਹੈ ਪਠਾਨਕੋਟ ਦੇ ਪਿੰਡ ਕੋਲੀਆਂ ਤੋਂ, ਜਿੱਥੇ ਕਿ ਰਾਵੀ ਦਰਿਆ ਨੇ ਇੱਕ ਘਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਤੇ ਤਸਵੀਰਾਂ ਇਸ ਤੇ ਕਾਫੀ ਵਾਇਰਲ ਵੀ ਹੋਈਆਂ ਨੇ, ਜਿੱਥੇ ਕਿ ਡਿੱਗਦੇ ਹੋਏ ਘਰ ਦੀਆਂ ਤਸਵੀਰਾਂ ਨਾਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਆਪਣਾ ਉਸ ਨੂੰ ਘਰ ਦੱਸ ਕੇ ਸਕੈਨਰ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਜਿੱਥੇ ਕਿ ਜਦੋਂ ਇਸ ਬਾਰੇ ਪੀੜਤ ਪਰਿਵਾਰ ਨੂੰ ਪਤਾ ਚੱਲਦਾ ਹੈ ਤਾਂ ਪੀੜਤ ਪਰਿਵਾਰ ਵੀ ਹੈਰਾਨ ਰਹਿ ਜਾਂਦਾ ਹੈ। ਪੀੜਤ ਪਰਿਵਾਰ ਨੂੰ ਯਕੀਨ ਨਹੀਂ ਹੁੰਦਾ ਕਿ ਆਖਿਰ ਕੋਈ ਇਸ ਸਥਿਤੀ ਦੇ ਵਿੱਚ ਅਜਿਹਾ ਕਿਵੇਂ ਕਰ ਸਕਦਾ ਹੈ। ਜਿਸ ਤੋਂ ਬਾਅਦ ਕਿ ਪੀੜਤ ਪਰਿਵਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਦਾਨੀ ਸੱਜਣ ਨੇ ਉਹ ਕਿਸੇ ਨੂੰ ਵੀ ਪੈਸੇ ਨਾ ਦੇਣ, ਬਲਕਿ ਖੁਦ ਆਉਣ ਤੇ ਮਿਲ ਕੇ ਆ ਕੇ ਇਹਨਾਂ ਨੂੰ ਸਕੈਨ ਪੈਸੇ ਦੇਣ, ਨਾ ਕਿ ਸਕੈਨਰ ਦੇ ਜ਼ਰੀਏ ਸੋਸ਼ਲ ਮੀਡੀਆ ਤੇ ਪੈਸੇ ਪਾਏ ਜਾਣ, ਕਿਉਂਕਿ ਇਹਨਾਂ ਠੱਗਾਂ ਦੇ ਜ਼- ਵੱਲੋਂ ਇਹ ਨਵਾਂ ਸਕੈਮ ਚਲਾਇਆ ਜਾ ਰਿਹਾ, ਜਿੱਥੇ ਕਿ ਲੋਕਾਂ ਦੇ ਪੈਸੇ ਹੜੱਪ ਲਏ ਜਾਣਗੇ ਤੇ ਜੋ ਅਸਲ ਵਿੱਚ ਜ਼ਰੂਰਤਮੰਦ ਨੇ ਉਹਨਾਂ ਤੱਕ ਤਾਂ ਪੈਸੇ ਹੀ ਨਹੀਂ ਪਹੁੰਚ ਪਾਉਣਗੇ। ਜਿਸ ਤੋਂ ਬਾਅਦ ਕਿ ਪੀੜਤ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਜੋ ਵੀ ਲੋਕ ਪੈਸੇ ਦਾਨ ਕਰਨਗੇ ਉਹ ਪਹਿਲਾਂ ਵੈਰੀਫਿਕੇਸ਼ਨ ਕਰ ਲੈਣ, ਜਾਂਚ ਪੜਤਾਲ ਕਰ ਲੈਣ, ਖੁਦ ਆ ਕੇ ਦੇਣ ਜਾਂ ਫਿਰ ਕਿਸੇ ਭਰੋਸੇਮੰਦ ਸੰਸਥਾ ਰਾਹੀਂ ਪੈਸੇ ਭੇਜਣ, ਤਾਂ ਜੋ ਉਹਨਾਂ ਦਾ ਦਾਨ ਕਿਸੇ ਗਲਤ ਬੰਦੇ ਦੇ ਹੱਥ ਨਾ ਲੱਗੇ।
ਸੋਸ਼ਲ ਮੀਡੀਆ ਤੇ ਜਿੱਦਾਂ ਤੁਹਾਡੇ ਮਕਾਨ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉੱਪਰ ਸਕੈਨਰ ਲੱਗੇ ਤੇ ਉਹਦੇ ਬਾਰੇ ਕੀ ਕਹਿਣਾ?
ਮੈਂ ਉਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਵੀ ਫਰੋਡ ਹੈ, ਸਜ਼ਾ ਹੋਏ, ਕੋਈ ਪ੍ਰਸ਼ਾਸਨ ਸਜ਼ਾ ਵੀ ਦੇ ਇਹਨੂੰ, ਇਹੋ ਜਿਹੇ ਬੰਦਿਆਂ ਨੂੰ ਵੀ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ। ਜੇ ਸਾਡੇ ਨਾਲ ਕੀਤਾ, ਹੋਰ ਕੋਈ ਬੰਦੇ ਨੇ ਕਿੰਨੇ ਨਾਲ ਕੀਤਾ ਹੋਏਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਸ ਤਰ੍ਹਾਂ ਸੋਸ਼ਲ
ਮੈਂ ਵੀਡੀਓ ਦੇਖੀ ਹੈ ਉੱਤੇ ਫੋਨ ਤੇ, ਇੰਸਟਾ ਤੇ, ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਫਿਰ ਮੈਨੂੰ ਪਤਾ ਲੱਗਿਆ ਵੀ ਇੱਦਾਂ ਦਾ ਕੰਮ ਹੈ। ਫਿਰ ਮੈਂ ਦੂਜੀ ਵੀਡੀਓ ਫਿਰ ਦੇਖੀ ਹੈ ਤੇ ਉਹਨੂੰ ਪੈਸੇ ਆ ਰਹੇ ਆ, ਜਿਹੜਾ ਜਿਹੜੇ ਪੈਸੇ ਆ ਰਹੇ ਆ ਵੀ ਹਾਂ। ਫਿਰ ਸਕੈਨਰ ਦੇਖਿਆ, ਉਹ ਕਹਿੰਦਾ ਵੀ ਮੇਰਾ ਉੱਤੇ ਹੈ ਫਰੂਟ ਦੀ ਸ- ਉਹ ਸਮਾਨ ਹੈ, ਮੈਂ ਫਰੂਟ ਵੇਚਣਾ, ਵੀ ਫਰੂਟ ਕੋਈ ਹਜ਼ਾਰ ਦਾ, ਕੋਈ ਦੋ ਹਜ਼ਾਰ ਦਾ ਫਰੂਟ ਤੇ ਵਿਕਦਾ ਨਹੀਂ।
ਜਾਂ ਵੀਹ ਦਾ, ਤੀਹ ਦਾ, ਚਾਲੀ ਦਾ ਫਰੂਟ ਵਿਕੇਗਾ, ਇਹ ਤੋਂ ਮਹਿੰਗਾ ਤਾਂ ਨਹੀਂ ਵਿਕੇਗਾ ਹਜ਼ਾਰ ਦਾ। ਪਰ ਆਪਾਂ ਹੁਣ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ ਵੀ ਮੈਂ ਜਿਹੜੇ ਵੀ ਕੋਈ ਹੈਲਪ ਕਰਨਾ ਚਾਹੁੰਦਾ ਨਾ, ਉਹ ਪਹਿਲੇ ਇੱਕ ਵਾਰੀ ਜਾਣ ਜਾਂਚ ਪੜਤਾਲ ਕਰਕੇ ਫਿਰ ਉਹਦੇ ਨਾਲ ਹੈਲਪ ਕਰੇ।
ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਕਿ ਇਹੋ ਜਿਹੇ ਲੋਕਾਂ ਦੇ ਉੱਪਰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਲੋਕਾਂ ਦੇ ਨਜਾਇਜ਼ ਫਾਇਦਾ ਲੈ ਰਹੇ ਨੇ?
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਕੀ ਨਾਂ ਤੁਹਾਡਾ ਤੇ ਕੀ ਗੱਲਬਾਤ?
ਮਨਜੀਤ ਕੌਰ।
ਕੀ ਗੱਲਬਾਤ?
ਗੱਲਬਾਤ ਸਾਡੀਆਂ ਦੁਕਾਨਾਂ ਸੀ, ਉਹ ਵੀ ਲੋਕੀ ਕਹਿੰਦੇ ਆ ਸਾਡੀਆਂ ਦੁਕਾਨਾਂ ਨਾ ਨਾਲੇ ਸਕੈਨਰ ਲਵਾਉਂਦੇ ਨੇ। ਹਾਂਜੀ।
ਤੇ ਸਕੈਨਰ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ, ਤੁਹਾਨੂੰ ਮਦਦ ਨਹੀਂ ਮਿਲਦੀ ਉਹਦੀ?
ਹਾਂਜੀ, ਨਹੀਂ ਨਹੀਂ ਮਿਲਦੀ ਸਾਨੂੰ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕਿਸੇ ਠੱਗਾਂ ਦੇ ਵੱਲੋਂ ਜਿਹੜਾ ਤੁਹਾਡੀ ਪ੍ਰਾਪਰਟੀ ਦੇ ਉੱਪਰ ਸਕੈਨਰ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ।
ਹਾਂਜੀ। ਹਾਂਜੀ ਹਾਂਜੀ, ਪੈਸੇ ਇਕੱਠੇ ਕੀਤੇ ਗਏ ਨਾ, ਸਾਨੂੰ ਨਹੀਂ ਕੋਈ ਵੀ ਕਰਦਾ ਵੀ ਕੋਈ ਰਾਸ਼ਨ ਆਉਂਦਾ ਉਹ ਵੀ ਨਹੀਂ ਸਾਡੇ ਤੱਕ ਪੁੱਜਣ ਦਿੰਦੇ, ਕਹਿੰਦੇ ਨਹੀਂ ਹੁੰਦਾ ਨਹੀਂ ਕੁਛ ਵੀ, ਸਾਡੇ ਇਹ ਮਾਲਕੀ ਆ।
ਕਿਹੜੀ ਜਗ੍ਹਾ ਤੁਹਾਡੀ ਦੁਕਾਨਾਂ, ਕਿਹੜੀ ਜਗ੍ਹਾ?
ਦੁਕਾਨਾਂ ਸਾਡੀਆਂ ਉਹ ਸਾਹਮਣੇ ਅੱਡੇ 'ਚ ਹੀ ਹੈ, ਕੋਲੀਆਂ।
ਕਿਹੜਾ ਪਿੰਡ ਪੈਂਦਾ ਹੈ? ਕਿਹੜੀ ਜਗ੍ਹਾ? ਭਾਜੀ, ਕੀ ਸਮੱਸਿਆ ਆ ਰਹੀ ਹੈ ਜਿਹੜਾ ਕਿ ਸਕੈਨਰ ਲੋਕੀ ਲਗਾ ਕੇ ਫਰਾਡ ਕਰਦੇ, ਉਹਦੇ ਬਾਰੇ ਕੀ ਕਹੋਗੇ?
ਇਹ ਫਰੋਡ ਕਰ ਰਹੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਹੋਣੀ ਚਾਹੀਦੀ ਹੈ।
ਤੁਹਾਡੇ ਮਕਾਨ ਦੇ ਉੱਪਰ ਵੀ ਕਿਸੇ ਨੇ?
ਸਾਡੇ ਮਕਾਨ ਤੇ ਵੀਡੀਓ ਬਣਾਈ ਆ ਉਹਨਾਂ ਨੇ।
ਅੱਛਾ, ਉਸ ਤੋਂ ਬਾਅਦ?
ਸਾਡੇ ਮਕਾਨ ਤੇ ਖੜ ਕੇ ਮੇਰੀਆਂ ਮੱਝਾਂ ਰੁੜ ਗਈਆਂ, ਮੇਰੀ ਦਸ ਕਿੱਲੇ ਪੈਲੀ ਰੁੜ ਗਈ ਹੈ, ਮੇਰਾ ਟੱਬਰ ਰੁੜ ਗਿਆ ਤੇ ਮੇਰਾ ਸੋਚਿਆ ਜਾਏ, ਮੇਰੀ ਮਦਦ ਕੀਤੀ ਜਾਏ। ਇਹ ਇਹ ਵੀਡੀਓ ਬਣਾ ਕੇ ਪਾਈ ਆ ਉਹਨਾਂ ਨੇ ਸੋਸ਼ਲ ਮੀਡੀਆ ਤੇ।
ਮਤਲਬ ਕਿ ਬਣਾਈ ਕਿਸੇ ਹੋਰ ਕੇ ਲਈ ਗਈ, ਪਰ ਮਕਾਨ ਤੁਹਾਡਾ ਸੀ, ਮਤਲਬ ਕਿ ਝੂਠ ਬੋਲਿਆ ਜਾ ਰਿਹਾ ਸਾਰਾ।
ਮਕਾਨ ਸਾਡਾ ਸੀ। ਪਰ ਹਾਂ, ਝੂਠ ਬੋਲਿਆ ਜਾ ਰਿਹਾ ਵੀ ਉਹ ਦੇਖੋ ਮੇਰੀ ਸਾਹਮਣੇ ਸੱਤ ਡਿੱਗੀ ਸਾਰੀ, ਸਭ ਕੁਝ ਰੁੜ ਗਿਆ ਮੇਰਾ, ਮੇਰਾ ਕੁਝ ਨਹੀਂ ਬਚਿਆ।